ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਪ੍ਰੀਤ ਕੌਰ ਸਰੋਆ, ਮੇਰਾ ਇਖ਼ਲਾਕ ਚੈਨਲ ਤੇ ਮੈਂ ਆਪ ਸਭ ਦਾ ਸਵਾਗਤ ਕਰਦੀ ਹਾਂ ਜੀ। ਅੱਜ ਮੈਂ ਆਪ ਸਭ ਦੇ ਨਾਲ ਇੱਕ ਮੇਰੀ ਲਿਖੀ ਹੋਈ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੋਏਗਾ ਮੁਹੱਬਤ ਦੇ ਅਰਥ। ਪੇਸ਼ ਹਨ ਜੀ ਉਹਦੀਆਂ ਸਤਰਾਂ। ਨਵੀਂ ਜ਼ਿੰਦਗੀ ਦਾ ਆਗਾਜ਼ ਮੁਹੱਬਤ, ਨਵੀਂ ਜ਼ਿੰਦਗੀ ਦਾ ਆਗਾਜ਼ ਮੁਹੱਬਤ, ਬੰਦਿਸ਼ਾਂ ਤੋਂ ਆਜ਼ਾਦ ਮੁਹੱਬਤ। ਨਵੀਂ ਜ਼ਿੰਦਗੀ ਦਾ ਆਗਾਜ਼ ਮੁਹੱਬਤ, ਬੰਦਿਸ਼ਾਂ ਤੋਂ ਆਜ਼ਾਦ ਮੁਹੱਬਤ, ਮੁਲਾਕਾਤ ਦੀ ਮੁਹਤਾਜ ਨਹੀਂ ਹੁੰਦੀ, ਰੂਹਾਂ ਦੀ ਆਵਾਜ਼ ਮੁਹੱਬਤ। ਸੱਜਣ ਜਿਸ ਵਿੱਚ ਅੱਲਾ ਲੱਗਦਾ ਹੈ, ਪਿਆਰੇ ਲਈ ਨਮਾਜ਼ ਮੁਹੱਬਤ। ਚੁੱਪ ਵੀ ਜਿੱਥੇ ਗੱਲਾਂ ਕਰਦੀ, ਚੁੱਪ ਵੀ ਜਿੱਥੇ ਗੱਲਾਂ ਕਰਦੀ, ਬ੍ਰਹਿਮੰਡ ਦੀ ਪਰਵਾਜ਼ ਮੁਹੱਬਤ। ਇੱਕ ਦੂਜੇ ਲਈ ਮਰ ਵੀ ਜਾਣਾ, ਇੱਕ ਦੂਜੇ ਲਈ ਮਰ ਮਿਟ ਜਾਣਾ, ਐਸਾ ਹੈ ਰਿਵਾਜ਼ ਮੁਹੱਬਤ। ਅਰਸ਼ ਮੁਹੱਬਤ ਅੰਮ੍ਰਿਤ ਪਿਆਲਾ, ਅਰਸ਼ ਮੁਹੱਬਤ ਅੰਮ੍ਰਿਤ ਪਿਆਲਾ, ਪਰ ਸਮਾਜ ਨਾ ਕਰੇ ਸਵੀਕਾਰ ਮੁਹੱਬਤ। ਨਵੀਂ ਜ਼ਿੰਦਗੀ ਦਾ ਆਗਾਜ਼ ਮੁਹੱਬਤ, ਬੰਦਿਸ਼ਾਂ ਤੋਂ ਆਜ਼ਾਦ ਮੁਹੱਬਤ। ਧੰਨਵਾਦ ਜੀ।